ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਹਰ ਦਿਨ ਇੱਕ ਨਵੀਂ ਸਾਖੀ ਦੇ ਵਿੱਚ ਨਵੀਂ ਸਾਖੀ ਲੈ ਕੇ ਹਾਜ਼ਰ ਹੋਏ ਹਾਂ ਜੀ, ਜਿਹਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੀਵਨ ਦੇ ਵਿੱਚੋਂ ਤੀਜੀ ਸਾਖੀ ਚੱਲ ਰਹੀ ਹੈ, ਜਿਸ ਵਿੱਚ ਆਪਾਂ ਸਰਵਣ ਕਰਾਂਗੇ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਜਨੇਊ ਪਾਉਣ ਦੀ ਰਸਮ ਕੀਤੀ ਗਈ ਸੀ। ਸੋ ਉਸ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਕੀ ਕੀ ਸਿੱਖਿਆ ਦਿੱਤੀ, ਸੋ ਅੱਜ ਆਪਾਂ ਸਾਰੀ ਸਰਵਣ ਕਰਾਂਗੇ ਜੀ। ਜਦੋਂ ਗੁਰੂ ਮਹਾਰਾਜ ਜੀ ਪੜ੍ਹਾਈ ਕਰਦੇ ਕਰਦੇ ਨਾਲ ਖੇਡਾਂ ਖੇਡਦੇ ਵੱਡੇ ਹੋ ਰਹੇ ਸਨ, ਤਾਂ ਜਦੋਂ 9 ਸਾਲ ਦੀ ਉਮਰ ਹੋਈ ਤਾਂ ਮਹਿਤਾ ਕਲਿਆਣ ਦਾਸ ਜੀ ਨੂੰ ਇਹ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਹੁਣ ਆਪਾਂ ਇਹਨਾਂ ਨੂੰ ਜਨੇਊ ਪਾਉਣ ਵਾਲੀ ਰਸਮ ਜਿਹੜੀ ਹੈ ਉਹ ਪੂਰੀ ਕਰ ਦਈਏ, ਇਹਨਾਂ ਨੂੰ ਆਪਣੀ ਕੁਲ ਦੇ ਵਿੱਚ ਸ਼ਾਮਲ ਕਰ ਲਈਏ। ਤਾਂ ਉਹਨਾਂ ਨੇ ਘਰਦਿਆਂ ਨਾਲ ਸਲਾਹ ਕਰਕੇ ਸਾਰਿਆਂ ਨੂੰ ਸੱਦੇ ਪੱਤਰ ਭੇਜ ਦਿੱਤੇ। ਪੰਡਤ ਹਰਦਿਆਲ ਜੀ ਨੂੰ ਵੀ ਸੱਦੇ ਪੱਤਰ ਭੇਜੇ ਗਏ। ਸਾਰੇ ਇਕੱਠੇ ਹੋਏ ਲੋਕ ਆਲੇ ਦੁਆਲੇ ਦੇ ਸਾਕ ਸੰਬੰਧੀ। ਤਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੋਲ ਬਿਠਾਇਆ ਗਿਆ। ਸਾਰੇ ਆਲੇ ਦੁਆਲੇ ਬੈਠ ਗਏ। ਪੰਡਤ ਹਰਦਿਆਲ ਜੀ ਮੰਤਰ ਪੜ੍ਹਦੇ ਪੜ੍ਹਦੇ ਜਿਹੜੇ ਸੂਤ ਨੂੰ ਵੱਟ ਦੇਣ ਲੱਗੇ। ਵੱਟ ਦੇ ਕੇ ਤਾਂ ਜਦੋਂ ਉਸ ਜਨੇਊ ਤਿਆਰ ਹੋ ਗਿਆ, ਤਾਂ ਜਦੋਂ ਗੁਰੂ ਨਾਨਕ ਦੇਵ ਜੀ ਦੇ ਗਲ ਵਿੱਚ ਪਾਉਣਾ ਚਾਹਿਆ ਤਾਂ ਗੁਰੂ ਮਹਾਰਾਜ ਜੀ ਨੇ ਅੱਗੇ ਹੱਥ ਕਰ ਦਿੱਤਾ, ਇਨਕਾਰ ਕਰ ਦਿੱਤਾ ਕਿ ਪਹਿਲਾਂ ਮੈਨੂੰ ਕੁਝ ਸਵਾਲਾਂ ਦੇ ਜਵਾਬ ਦਿਓ। ਤਾਂ ਪੰਡਤ ਜੀ ਕਹਿਣ ਲੱਗੇ, ਬੋਲੋ ਬੱਚਾ। ਤਾਂ ਅੱਗੋਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਜਨੇਊ ਕਿਉਂ ਪਾਉਣਾ ਚਾਹੀਦਾ ਹੈ, ਆਪ ਜੀ ਮੈਨੂੰ ਇਸ ਬਾਰੇ ਦੱਸੋ। ਤਾਂ ਪੰਡਤ ਜੀ ਨੇ ਜਵਾਬ ਦਿੱਤਾ ਕਿ ਇਹ ਜਨੇਊ ਉੱਚੀ ਕੁਲ ਦਾ ਪ੍ਰਤੀਕ ਹੈ। ਤੁਸੀਂ ਹੁਣ ਇਸ ਨੂੰ ਪਹਿਨ ਕੇ ਖੱਤਰੀ ਕੁਲ ਦੇ ਵਿੱਚ ਸ਼ਾਮਲ ਹੋ ਜਾਓਗੇ। ਇਹ ਤੁਹਾਡੇ ਪਿੱਛੇ ਪਿੱਛੇ ਤੋਂ ਲੈ ਕੇ ਬਾਪ ਦਾਦੇ ਪਹਿਨਦੇ ਰਹੇ ਹਨ। ਤਾਂ ਗੁਰੂ ਮਹਾਰਾਜ ਜੀ ਕਹਿਣ ਲੱਗੇ ਕਿ ਕੋਈ ਵੀ ਵਿਅਕਤੀ ਮਾੜੇ ਕਰਮਾਂ ਵਾਲਾ, ਕਠੋਰ ਵਿਅਕਤੀ ਕਿਵੇਂ ਇੱਕ ਜਨੇਊ ਪਾ ਕੇ ਉੱਚੀ ਕੁਲ ਵਾਲਾ, ਉੱਚੇ ਕਰਮਾਂ ਵਾਲਾ ਹੋ ਸਕਦਾ ਹੈ? ਨਾਲ ਹੀ ਇਹ ਜਿਹੜਾ ਜਨੇਊ ਹੈ, ਜਦੋਂ ਕੋਈ ਮਰ ਜਾਂਦਾ ਹੈ ਤਾਂ ਇੱਥੇ ਹੀ ਰਹਿ ਜਾਂਦਾ ਹੈ, ਇੱਥੇ ਹੀ ਸੜ ਜਾਂਦਾ ਹੈ, ਪਰ ਮੈਂ ਇਹੋ ਜਿਹਾ ਜਨੇਊ ਨਹੀਂ ਪਹਿਨਣਾ। ਤਾਂ ਪੰਡਤ ਜੀ ਨੇ ਕਿਹਾ ਕਿ ਤੁਸੀਂ ਕਿਹੋ ਜਿਹਾ ਜਨੇਊ ਪਹਿਨਣਾ ਹੈ, ਮੈਨੂੰ ਤੁਸੀਂ ਦੱਸੋ। ਤਾਂ ਗੁਰੂ ਜੀ ਮਹਾਰਾਜ ਜੀ ਨੇ ਕਿਹਾ ਕਿ ਇਹ ਜਨੇਊ ਹੈ ਜਿਹੜਾ ਜਦੋਂ ਆਪਾਂ ਮਰਦੇ ਹਾਂ ਇੱਥੇ ਹੀ ਸੜ ਜਾਂਦਾ ਹੈ, ਆਪਣੀਆਂ ਚੰਗਿਆਈਆਂ ਬੁਰਿਆਈਆਂ ਹੀ ਆਪਣੇ ਨਾਲ ਜਾਂਦੀਆਂ ਹਨ, ਅਤੇ ਮੈਨੂੰ ਇਹੋ ਜਿਹਾ ਜਨੇਊ ਚਾਹੀਦਾ ਹੈ ਜਿਸ ਵਿੱਚ ਦਇਆ ਹੋਵੇ, ਸੰਤੋਖ ਹੋਵੇ। ਸੋ ਇਸ ਤਰ੍ਹਾਂ ਗੁਰੂ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਸਮਝਾਉਣਾ ਚਾਹਿਆ ਕਿ ਜਿਵੇਂ ਇੱਥੇ ਕੋਈ ਵੀ ਇਸਤਰੀ ਨੂੰ ਜਨੇਊ ਨਹੀਂ ਪਹਿਨਾਇਆ ਜਾਂਦਾ, ਕਿ ਉਹ ਇਸ ਤਰ੍ਹਾਂ ਫਿਰ ਉੱਚੀ ਕੁਲ ਵਾਲੀ ਨਹੀਂ ਹੈ। ਤਾਂ ਗੁਰੂ ਮਹਾਰਾਜ ਜੀ ਨੇ ਉਹ ਜਿਹੜੇ ਸ਼ਬਦ ਸੀ ਸਾਰਿਆਂ ਨੂੰ ਕਹਿ ਕੇ ਬਾਣੀ ਦੇ ਵਿੱਚ ਜੋ ਵੀ ਫਰਮਾਨ ਹੈ ਉਹ ਸਾਰਿਆਂ ਨੂੰ ਸਮਝਾਏ ਕਿ ਇਸ ਤਰ੍ਹਾਂ ਦੇ ਨਾਲ ਕਦੇ ਵੀ ਜਿਹੜਾ ਹੈ ਜਨੇਊ ਪਾਉਣ ਦੇ ਨਾਲ ਕੋਈ ਵੀ ਉੱਚੇ ਕਰਮਾਂ ਵਾਲਾ ਜਾਂ ਉੱਚੀ ਕੁਲ ਵਾਲਾ ਨਹੀਂ ਹੁੰਦਾ।
ਜਿਹੜਾ ਵੀ ਕੋਈ ਇਨਸਾਨ ਹੈ, ਉਹ ਉਸਦੇ ਕਰਮਾਂ ਦੇ ਨਾਲ ਜਾਣਿਆ ਜਾਂਦਾ ਹੈ। ਉੱਚੇ ਕਰਮ ਹੋਣਗੇ ਤਾਂ ਉਸ ਨੂੰ ਉੱਚਾ ਗਿਣਿਆ ਜਾਂਦਾ ਹੈ। ਅਤੇ ਗੁਰੂ ਮਹਾਰਾਜ ਜੀ ਬਾਣੀ ਦੇ ਹਵਾਲੇ ਦਿੰਦੇ ਹੋਏ ਸਮਝਾ ਰਹੇ ਸਨ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਗੁਰੂ ਜੀ ਮਹਾਰਾਜ ਜੀ ਨੇ ਸਮਝਾਇਆ ਕਿ ਮੈਂ ਉਹ ਜਨੇਊ ਪਾਉਣਾ ਹੈ ਜਿਹੜਾ ਕਿ ਦਇਆ ਦੀ ਕਪਾਹ ਦੇ ਨਾਲ ਬਣਿਆ ਹੋਵੇ ਅਤੇ ਉਹ ਸੂਤ ਹੈ ਜਿਹੜਾ ਸੰਤੋਖ ਦਾ ਹੋਵੇ ਅਤੇ ਜਿਸ ਨੂੰ ਜਤ ਸਤ ਦਾ ਵੱਟ ਚੜ੍ਹਾਇਆ ਹੋਵੇ। ਅਤੇ ਗੁਰੂ ਮਹਾਰਾਜ ਜੀ ਪੰਡਤ ਜੀ ਨੂੰ ਕਹਿਣ ਲੱਗੇ ਕਿ ਪੰਡਤ ਜੀ, ਜੇ ਤੁਹਾਡੇ ਕੋਲ ਇਹੋ ਜਿਹਾ ਜਨੇਊ ਹੈ ਤਾਂ ਮੈਨੂੰ ਪਾ ਦਿਓ। ਇਹੋ ਜਨੇਊ ਜੀਅ ਕਾ ਹਈ ਤਾ ਪਾਂਡੇ ਘੱਤ। ਜੇ ਪੰਡਤ ਜੀ, ਜੇ ਇਹੋ ਜਿਹਾ ਜਨੇਊ ਤੁਹਾਡੇ ਕੋਲ ਹੈ ਤਾਂ ਮੈਨੂੰ ਪਾ ਦਿਓ, ਪਰ ਜੇ ਇਹੋ ਜਿਹਾ ਜਨੇਊ ਨਹੀਂ ਹੈ ਤਾਂ ਮੈਂ ਨਹੀਂ ਪਾਵਾਂਗਾ। ਗੁਰੂ ਮਹਾਰਾਜ ਜੀ ਅੱਗੇ ਫਰਮਾਨ ਕਰਦੇ ਹਨ, ਨਾ ਇਹੋ ਟੁੱਟੈ ਨਾ ਮਲ ਲੱਗੈ ਨਾ ਇਹੋ ਜਲੈ ਨਾ ਜਾਏ। ਜਿਹੜਾ ਇਹ ਜਨੇਊ ਹੈ ਉਹ ਨਾ ਟੁੱਟਦਾ ਹੈ, ਨਾ ਉਸ ਨੂੰ ਮੈਲ ਹੈ ਜਿਹੜੀ ਛੂੰਹਦੀ ਹੈ, ਅਤੇ ਨਾ ਹੀ ਇਹ ਜਦੋਂ ਆਪਾਂ ਮਰਦੇ ਹਾਂ ਆਪਣੇ ਨਾਲ ਸੜਦਾ ਹੈ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਉਹ ਮਾਨਸ ਧੰਨ ਹਨ ਜਿਹੜੇ ਇਹ ਜਨੇਊ ਪਹਿਨਦੇ ਹਨ ਅਤੇ ਇਸ ਜਨੇਊ ਨੂੰ ਅਗਲੇ ਪਰਲੋਕ ਦੇ ਵਿੱਚ ਵੀ ਨਾਲ ਲੈ ਕੇ ਜਾਂਦੇ ਹਨ। ਚੰਗੇ ਕਰਮਾਂ ਵਾਲਾ ਜਨੇਊ ਹੈ ਜਿਹੜਾ ਆਪਾਂ ਨੂੰ ਆਪਣੇ ਗਲ ਦੇ ਵਿੱਚ ਪਾਉਣਾ ਚਾਹੀਦਾ ਹੈ। ਅਤੇ ਇਸ ਤਰ੍ਹਾਂ ਜਦੋਂ ਗੁਰੂ ਮਹਾਰਾਜ ਜੀ ਨੇ ਪੰਡਤ ਜੀ ਨੂੰ ਸਮਝਾਇਆ ਤਾਂ ਸਾਰੇ ਹੱਕੇ ਬੱਕੇ ਰਹਿ ਗਏ। ਪੰਡਤ ਜੀ ਨੂੰ ਗਿਆਨ ਹੋ ਗਿਆ ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣਾ ਸ਼ੀਸ਼ ਨਿਵਾ ਦਿੱਤਾ ਅਤੇ ਸਾਰਿਆਂ ਨੂੰ ਕਿਹਾ ਕਿ ਇਹ ਦੂਜਿਆਂ ਦੀ ਪੈੜਾਂ ਦੇ ਵਿੱਚ ਨਹੀਂ ਚੱਲੇਗਾ, ਇਹ ਆਪਣੀਆਂ ਨਵੀਆਂ ਪੈੜਾਂ ਬਣਾਵੇਗਾ। ਇਹ ਸਾਰੇ ਸੰਸਾਰ ਨੂੰ ਗਿਆਨ ਦੇਣ ਆਇਆ ਹੈ, ਉਸ ਪਰਮਾਤਮਾ ਅਕਾਲ ਪੁਰਖ ਨਾਲ ਮਿਲਾਉਣ ਆਇਆ ਹੈ, ਉਸ ਵਾਹਿਗੁਰੂ ਨਾਲ ਪਿਆਰ ਪਵਾਉਣ ਆਇਆ ਹੈ। ਤਾਂ ਜਦੋਂ ਸਾਰਿਆਂ ਨੂੰ ਇਹ ਸਮਝਾਇਆ ਤਾਂ ਸਾਰੇ ਹੀ ਹੈਰਾਨ ਸਨ, ਪਰ ਇਹ ਡੂੰਘੀ ਗੱਲ ਜਿਹੜੀ ਸੀ ਉਹ ਆਮ ਲੋਕਾਂ ਨੂੰ ਸਮਝ ਨਹੀਂ ਆ ਰਹੀ ਸੀ। ਪਰ ਗੁਰੂ ਮਹਾਰਾਜ ਜੀ ਉਹਨਾਂ ਨੂੰ ਫੇਰ ਵੀ ਸਮਝਾਉਣਾ ਚਾਹੁੰਦੇ ਸਨ, ਪਰ ਅਜੇ ਉਹਨਾਂ ਦਾ ਜਿਹੜਾ ਮਨ ਸੀ, ਆਤਮਾ ਸੀ, ਉੱਥੇ ਤੱਕ ਨਹੀਂ ਪਹੁੰਚੀ ਸੀ। ਅਤੇ ਸਾਰੇ ਰਿਸ਼ਤੇਦਾਰ ਗੱਲਾਂ ਕਰਦੇ ਕਰਦੇ ਚਲੇ ਗਏ। ਪੰਡਤ ਹਰਦਿਆਲ ਜੀ ਆਪਣੇ ਘਰ ਚਲੇ ਗਏ। ਜਿਹੜੇ ਆਮ ਲੋਕ ਪਿੰਡ ਦੇ ਸੱਦੇ ਹੋਏ ਸਨ ਉਹ ਵੀ ਆਪੋ ਆਪਣੇ ਘਰ ਚਲੇ ਗਏ। ਅਤੇ ਪਿਤਾ ਮਹਿਤਾ ਕਾਲੂ ਜੀ ਬੜੇ ਹੀ ਦਿਲਗੀਰ ਹੋ ਗਏ, ਬੜਾ ਹੀ ਮਨ ਉਦਾਸ ਹੋ ਗਿਆ ਕਿ ਇਹ ਬੱਚਾ ਕਿਵੇਂ ਦਾ ਹੈ ਜਿਹੜਾ ਸਾਡੀ ਗੱਲ ਨਹੀਂ ਮੰਨ ਰਿਹਾ। ਪਰ ਬੇਬੇ ਨਾਨਕੀ ਜੀ ਨੂੰ ਪਤਾ ਸੀ ਕਿ ਮੇਰਾ ਵੀਰ ਇੱਕ ਪਰਮਾਤਮਾ ਦਾ ਰੂਪ ਹੈ, ਉਹ ਉਸ ਪਰਮਾਤਮਾ ਤੋਂ ਨਵੇਂ ਗੁਣ, ਨਵੀਆਂ ਗੱਲਾਂ, ਨਵੇਂ ਰਾਹ ਲੈ ਕੇ ਆਇਆ ਹੈ ਉਸ ਪਰਮਾਤਮਾ ਨੂੰ ਮਿਲਣ ਵਾਲੇ। ਸੋ ਸਾਧ ਸੰਗਤ ਜੀ, ਆਪਾਂ ਵੀ ਇਸ ਤੋਂ ਸਿੱਖਿਆ ਲਈਏ ਕਿ ਉਹ ਕਿਹੋ ਜਿਹਾ ਜਨੇਊ ਹੈ ਜੋ ਆਪਾਂ ਸਾਰਿਆਂ ਨੂੰ ਪਹਿਨਣਾ ਚਾਹੀਦਾ ਹੈ। ਬਾਹਰਲੇ ਦਿਖਾਵੇ ਵਾਲਾ ਕੋਈ ਵੀ ਕਰਮ ਹੈ ਜਿਹੜਾ ਉਸ ਪਰਲੋਕ ਦੇ ਵਿੱਚ ਨਹੀਂ ਸਹਾਉਂਦਾ। ਸੋ ਆਓ ਜੀ, ਹੁਣ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ। ਸੋ ਸਾਰੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਹੁਣ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।